ਸ਼ਾਂਤਮਈ ਢੰਗ ਦੇ ਨਾਲ ਵੀ ਸਮਰਥਨ ਦੀ ਕੋਈ ਨਹੀਂ ਆ ਰਿਹਾ, ਇਸ ਕਰਕੇ ਇਹਨਾਂ ਨੂੰ ਬੋਲਣਾ ਪੈ ਰਿਹਾ ਹੈਗਾ।
ਬਾਕੀ ਸਾਰਾ ਦੇਖੋ, ਪ੍ਰਾਈਵੇਟ ਅਦਾਰੇ ਨੇ, ਬੈਂਕਾਂ ਖੁੱਲੀਆਂ ਨੇ ਬਸ। ਕਿਸਾਨ ਜਿੰਦਾਬਾਦ!
ਯੂਨੀਅਨ ਕਿਸਾਨ ਯੂਨੀਅਨ ਕਿਸਾਨ ਯੂਨੀਅਨ
ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
ਆ ਦੇਖੋ ਜੀ, ਜੋ ਔਨ ਡਿਊਟੀ ਅੰਦਰ ਤੇ ਜੋ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜੀ, ਇਹਨਾਂ ਨੇ ਕਰਿਆ ਬੰਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪੱਤਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ, ਬੈਂਕਾਂ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੀ ਗੱਲ ਸੁਣ ਲਈ। ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕੀਤੀ ਸੀ, ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ।
ਦੇਖੋ, ਕਿਸਾਨ ਭਰਾਵਾਂ ਦਾ ਕਹਿਣਾ ਬੈਂਕ ਵਾਲੇ ਗੱਲ ਮੰਨ ਲਈ ਔਰ ਬੈਂਕ ਨੂੰ ਬੰਦ ਕਰ ਦਿੱਤਾ ਗਿਆ ਔਰ ਬੈਂਕ ਵਾਲੇ ਦਾ ਖਾਸ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਜਿੰਦਾਬਾਦ!
ਆਪਣੇ ਗੁਰਦਾਸਪੁਰ ਤੋਂ ਹੋਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਂਗੇ, ਜੁੜੇ ਰਹੋ ਮਨਜੀਤ ਸਿੰਘ ਦੇ ਨਾਲ।
ਨਹੀਂ ਜੀ, ਕਹਿੰਦੇ ਜਾਓ ਜੀ, ਆ ਮੈਨੇਜਰ ਸਾਹਿਬ ਕਹਿ ਰਹੇ ਨੇ ਜਾਓ, ਜਾਓ, ਮੈਨੇਜਰ ਸਾਹਿਬ ਕਹਿ ਰਹੇ ਨੇ।
ਮੈਨੇਜਰ ਸਾਹਿਬ ਨੇੜੇ ਆ ਨਾ ਆਪ ਪਿਛਲੀ ਗਲੀ 'ਚ।
ਜਾਓ ਜੀ ਜਾਓ, ਕਹਿੰਦਾ ਮੈਨੇਜਰ ਸਾਹਿਬ, ਵੀਡੀਓ ਬਣਾਓ, ਵੀਡੀਓ ਬਣਾਓ, ਕਹਿੰਦਾ ਮੈਨੇਜਰ ਸਾਹਿਬ।
ਜੇ ਬੁਲਾਇਆ ਸਾਨੂੰ ਕਾਲ ਕਰ ਲਿਓ।
ਉੱਥੇ ਜਾ ਰਹੇ ਜੀ, ਉੱਥੇ ਜਾ ਰਹੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਆ ਕਰੋ ਜੀ ਬੰਦ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਉਹ ਭਗਵੰਤ ਮਾਨ ਦੀ ਕੋਠੀ ਸਾਨੂੰ ਤਨਖਾਹ ਦਿਹਾੜੀਆਂ ਕੌਣ ਦੇਗਾ? ਕਿਉਂ ਸਾਥ ਦਈਏ? ਕਿੱਥੋਂ ਲੈਂਦੇ ਆ? ਆ ਦੁਕਾਨਦਾਰ ਨੌਕਰੀ ਕਰਦੇ ਆ ਦੁਕਾਨ ਤੇ।
ਜੇ 2 ਘੰਟੇ ਬੰਦ ਰਹੇਗੀ।
2 ਘੰਟੇ ਬੰਦ ਰਹੇਗੀ।
ਹੋਰ ਕਿੰਨੇ?
ਮੈਂ ਕਹਿੰਦਾ ਡੀਸੀ ਦੀ ਕੋਠੀ ਘੇਰੋ।
ਤੁਸੀਂ ਕਿਹੜੇ ਤੁਸੀਂ?
ਉਹ ਚਲੋ ਜੀ ਚਲੋ, ਬਹਿਸ ਨਹੀਂ ਕਰਨੀ ਆਪਾਂ।
ਘੇਰੋ।
ਠੀਕ ਹੈ, ਠੀਕ ਹੈ।
ਕੋਠੀ, ਅਕਲ ਠਿਕਾਣੇ ਆਏਗੀ ਤੁਹਾਨੂੰ।
ਨਹੀਂ, ਠੀਕ ਹੈ, ਠੀਕ ਹੈ।
ਅਕਲ ਆਈ, ਉਹ ਵੀ ਘੇਰੀ ਆ।
ਉਹ ਭਗਤਾਂ ਨਾਲ ਬਹਿਸ ਨਹੀਂ ਕਰਨੀ, ਚਲੋ।
ਤੁਹਾਡੇ ਵਰਗੇ ਨਹੀਂ ਕਰਿਆ ਕੰਮ।
ਕਣਕਾਂ ਬੀਜ ਗਈਆਂ, ਹੁਣ ਵਿਹਲੇ ਹੋ ਤੁਸੀਂ।
ਵਿਹਲੇ ਕੀ, ਪਹਿਲਾਂ ਵੀ ਕਣਕਾਂ ਦੇ
ਅਸੀਂ ਵੀ ਪੇਂਡੂ ਆ, ਅਸੀਂ ਵੀ ਕਿਸਾਨੀ ਕੀਤੀ ਹੈ।
ਜੇ ਕੀਤੀ ਹੁੰਦੀ ਤੁਹਾਨੂੰ ਪਤਾ ਹੁੰਦਾ।
ਇਹ ਗੁੰਡਾਗਰਦੀ ਨਹੀਂ ਕੀਤੀ ਅਸੀਂ।
ਟਾਈਮ ਤੁਹਾਡਾ ਵੀ ਆਉਣਾ, ਤੁਹਾਨੂੰ ਵੀ ਵਿਹਲਾ ਬਿਠਾ ਦੇਣਾ ਹੈ।
ਤੁਸੀਂ ਤਾਂ
ਮੋਦੀ ਨੇ।
ਮੈਂ ਕੀ ਕਰਾਂ? ਡੀਸੀ ਦੀ ਕੋਠੀ ਘੇਰੋ, ਅਕਲ ਆਏਗੀ।
ਘੇਰੀ ਹੋਈ ਹੈ, ਸਾਰੇ ਘੇਰਿਆ ਹੋਇਆ।
ਘੇਰੋ ਭਗਵੰਤ ਮਾਨ ਦੀ ਕੋਠੀ। ਇੱਥੇ ਕੀ ਕਰੋਗੇ? ਇੱਥੇ ਕੀ ਕਰੋਗੇ ਬੰਦ? ਨੁਕਸਾਨ ਕਿਹਦਾ? ਉਹ ਸਰਕਾਰਾਂ ਦਾ ਨੁਕਸਾਨ ਹੈ, ਆਮ ਪਬਲਿਕ ਦਾ ਨੁਕਸਾਨ ਕਰ ਰਹੇ ਹੋ ਤੁਸੀਂ ਲੋਕ।
ਕਿਹੜੇ ਆਦਮੀ ਦਾ ਨੁਕਸਾਨ ਹੋਇਆ?
ਆਮ ਪਬਲਿਕ ਦਾ ਨੁਕਸਾਨ ਕਰ ਰਹੇ ਹੋ।
ਅਸੀਂ ਆਮ ਪਬਲਿਕ ਨਹੀਂ ਹੈਗੇ ਜੀ, ਆਪਾਂ ਆਮ ਪਬਲਿਕ।
ਸਾਰੀ ਪਬਲਿਕ ਦਾ ਨੁਕਸਾਨ ਹੋ ਰਿਹਾ, ਨੁਕਸਾਨ ਹੋ ਰਿਹਾ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਘੇਰੋ ਡੀਸੀ ਦੀ ਕੋਠੀ, ਅਕਲ ਆਏਗੀ ਟਿਕਾਣੇ।
ਜਿੰਦਾਬਾਦ।
ਘੇਰੋ ਭਗਵੰਤ ਮਾਨ ਦੀ ਕੋਠੀ, ਚਲੋ ਚੰਡੀਗੜ੍ਹ, ਮੈਂ ਚੱਲਦਾ ਨਾਲ।
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇਹ ਆਮ ਪਬਲਿਕ ਨੂੰ ਪਰੇਸ਼ਾਨ ਕਰ ਰਿਹਾ ਗੁੰਡਾਗਰਦੀ।
ਕਿਹੜੀ ਇਕੱਲਾ ਤੂੰ ਹੋਇਆ ਇੱਥੇ ਲੱਖਾਂ।
ਮੈਂ ਚੱਲਦਾ ਨਾਲ, ਚਲੋ ਘੇਰੋ ਡੀਸੀ ਦੀ ਕੋਠੀ, ਚਲੋ ਡੀਸੀ ਦੀ ਕੋਠੀ, ਖੁਲਾਓ ਮਾਰਕੀਟ, ਖੁਲਾਓ ਮਾਰਕੀਟ, ਚਲੋ ਡੀਸੀ ਦੀ ਕੋਠੀ। ਇਹ ਗੁੰਡਾਗਰਦੀ ਹੈ ਸ਼ਰੇਆਮ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਆ ਦੁਕਾਨਦਾਰਾਂ ਨੂੰ ਪੁੱਛੋ ਜਿਹੜੇ ਬੈਠੇ ਆ ਸਵੇਰ ਤੋਂ, ਕਿਵੇਂ ਤਨਖਾਹਾਂ ਦੇ ਰਹੇ ਆ ਕਾਰੀਗਰਾਂ ਨੂੰ ਆਪਣਿਆਂ ਨੂੰ। ਅੰਤ ਕੀਤੀ ਹੋਈ ਹੈ। ਕਿਸਾਨ ਏਕਤਾ ਜਿੰਦਾਬਾਦ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ। ਭੱਜ ਗਏ ਸਾਰੇ, ਆਓ ਮੇਰੇ ਨਾਲ, ਕਿਹੜਾ ਚੱਲਦਾ ਡੀਸੀ ਦੀ ਕੋਠੀ। ਦਿਮਾਗ ਖਰਾਬ ਕੀਤਾ ਹੋਇਆ ਆਮ ਪਬਲਿਕ ਦਾ। ਮੈਂ ਸਰ ਦੁਕਾਨਦਾਰ ਬੰਦਾ ਹਾਂ।
ਕੀ ਨਾਮ ਹੈ ਜੀ ਆਪਣਾ? ਇੱਧਰ ਦੇਖੋ ਸਾਹਮਣੇ, ਕੀ ਨਾਮ ਹੈ ਜੀ ਆਪਣਾ?
ਵਿਵੇਕ।
ਜੀ, ਕੀ ਹੋਇਆ ਤੁਹਾਡੇ ਕੋਲ ਆਏ ਆ?
ਇਹ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ।
ਜੀ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹ ਬੈਂਕ ਦੁਕਾਨਾਂ ਬੰਦ ਕਰਵਾ ਰਹੇ ਆ।
ਜੀ।
ਘੇਰੋ ਭਗਵੰਤ ਮਾਨ ਦੀ ਕੋਠੀ, ਮੈਂ ਅੱਗੇ ਹੋਣਾਗਾ। ਆਓ, ਕਿਹੜਾ ਆਂਦਾ ਮੈਦਾਨ 'ਚ? ਹੋ ਹੀ ਨਹੀਂ ਸਕਦੇ ਸਰਕਾਰੀ ਅਦਾਰੇ। ਇੱਥੇ ਮਿਲਟਰੀ ਲੱਗੀ ਹੁੰਦੀ, ਸਭ ਦੀ ਬੁੰਡ 'ਚ ਡੰਡਾ ਦੇ ਦੇਣਾ ਸੀ ਸਰਕਾਰ ਨੇ। ਕਿਹੜਾ ਬੰਦਾ ਕਰਾ ਦਿੰਦਾ ਬੈਂਕ ਬੰਦ?
ਆਪਾਂ ਲਾਈਵ ਤਸਵੀਰਾਂ 'ਚ ਤੁਹਾਡਾ
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕਿਸਾਨ ਏਕਤਾ ਦੇ ਨਾਂ ਤੇ।
ਭਾਜੀ, ਲਾਈਵ ਲੈ ਲਓ ਇਹਨੂੰ, ਲੈ ਲਈਏ ਆਪਾਂ ਨਾਲ ਨਾਲ ਕਰਨਾ, ਠੀਕ ਹੈ ਨਾ? ਭੈਣ ਨੂੰ ਆਪਾਂ ਲਾਈਵ ਸਭ ਤੋਂ ਪਹਿਲੇ ਪਾਇਆ।
ਭਾਜੀ, ਪਰੌਂਠਾ ਮਾਰਕੀਟ।
ਨਾ ਬੋਲੀ ਆ ਯਾਰ।
ਸਾਹਮਣੇ ਸਾਹਮਣੇ।
2 ਘੰਟੇ ਦੀ ਗੱਲ ਹੈ, 2 ਘੰਟੇ ਬਾਅਦ।
ਬਾਹਰ ਕੱਢ ਸਾਰੇ।
ਸਾਰਾ ਬਾਜ਼ਾਰ ਬੰਦ ਕਰਾਵਾਂਗੇ ਬਾਈ।
ਬੰਦ ਕਰੋ। ਉਹ ਬੰਦੇ ਬਾਹਰ ਕੱਢ ਕੇ ਬੰਦ ਕਰੋਗਾ।
ਸ਼ੀਸ਼ਾ ਮਹਿੰਗਾ ਬਹੁਤ ਪੈਂਦਾ ਹੈ।
ਇਸ ਟਾਈਮ ਅਸੀਂ ਪਟਿਆਲਾ ਸ਼ਹਿਰ ਦੇ ਬਾਜ਼ਾਰ ਲਾਹੌਰੀ ਗੇਟ ਦੁਕਾਨਾਂ ਦੇਖੋ, ਕਿਸਾਨ ਮਜ਼ਦੂਰ ਵਾਲੇ ਲੋਕ ਪਹੁੰਚੇ ਨੇ।
ਇਹ ਕਿਤੇ ਪਾਸੇ ਕੁਝ ਲੱਗਦਾ ਵੀ ਇਹਨਾਂ ਨੂੰ ਸਮਝਣ ਦੀ ਘਾਟ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਆਰਾਮ ਨਾਲ, ਕੋਈ ਨਾ।
ਮਾਣੇ ਕਰੀ ਜਾਂਦੇ ਨੇ ਗਲੀ 'ਚ। ਉਹ ਭਾਂਡੇ ਵਾਲਾ ਵੇ।
ਛੇਤੀ ਕਰ ਕੰਮ ਯਾਰ, ਜਲਦੀ ਜਲਦੀ ਨਿਕਲ ਕੇ।
ਵੀਡੀਓ ਬਣਾਓ ਜੀ, ਵੀਡੀਓ ਬਣਾਓ।
ਇੰਜੋਏ। ਸਾਡੀ ਫੋਟੋ। ਵਧੀਆ ਵਧੀਆ ਜੀ, ਟਾਈਮ ਤਾਂ ਪਾਸ ਕਰਨਾ ਹੀ ਆ।
ਭਾਈ ਕਰ ਲਓ, ਬੇਨਤੀ ਹੈ ਵੀਰ ਬਣ ਕੇ।
ਫਿਰ ਖੁੱਲ ਜਾਣੀ ਹੈ।
ਕੋਈ ਨਹੀਂ ਸੁਧਰ ਸਕਦਾ ਬਾਜ਼ਾਰ। ਹੋਰ ਮਾਈਕ ਦੇ ਬਾਜ਼ਾਰ ਤੇ ਸੁਧਰ ਸਕਦਾ।
ਸੇਵਾਵਾਂ ਜਿਹੜੀ ਕਿ ਹੁੰਦੀਆਂ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਮੈਡੀਕਲ ਸੇਵਾ ਛੱਡ ਕੇ ਬਾਕੀ ਸਾਰੀ ਸੇਵਾਵਾਂ ਬੰਦ ਕੀਤਾ ਜਾਵੇ। ਦੁਕਾਨਦਾਰ ਜ਼ਰੂਰ ਆਪਣੇ ਦੁਕਾਨ ਦੇ ਬਾਹਰ ਜ਼ਰੂਰ ਖੜੇ ਨੇ ਦੁਕਾਨ ਲੈ ਕੇ ਕਿ 5 ਵਜੇ ਤੋਂ ਬਾਅਦ ਸ਼ਾਇਦ ਅਸੀਂ ਇਹ ਦੁਕਾਨਾਂ ਖੋਲੀਆਂ ਜਾਣ, ਕਿਉਂਕਿ 5 ਵਜੇ ਤੱਕ ਕਿਸਾਨਾਂ ਨੂੰ ਕਾਲ ਦਿੱਤੀ ਗਈ ਸੀਗੀ। ਲਾਈਵ ਜਿਸੇ ਦਿਖਾ ਰਹੇ ਕਿ ਆਪ ਤੇ ਸੇਕ ਰਹੇ ਦੁਕਾਨ ਤੇ ਕੀ ਬਣਾ ਰਹੇ ਫਿਰ ਅੱਜ ਮੇਰਾ।
ਕਿਸਾਨ ਮਜ਼ਦੂਰ ਏਕਤਾ।
ਠੇਕੇ ਬੰਦ ਹੋਏ, ਉਹ ਵੀ ਹੁਣ ਬੰਦ ਕਰਾ ਦਿੱਤੇ ਗਏ।